ਬਿਲਾਵਲ ਮਹੱਲਾ ਪੰਜਵਾ। ਮਨ ਤਨ ਪ੍ਰਭ ਆਰਾਧੀਐ,
ਹੇ ਭਾਈ, ਮਨ ਕਰਕੇ ਤਨ ਕਰਕੇ ਪਰਮੇਸ਼ਰ ਵਾਹਿਗੁਰੂ ਨੂੰ ਦਿਲ ਦੀ ਭਾਵਨਾ ਨਾਲ ਆਰਾਧੀਏ, ਯਾਦ ਕਰੀਏ।
ਮਿਲ ਸਾਧ ਸਮਾਗੈ।
ਸਾਧ ਸੰਗਤ ਦੇ ਸਮਾਗਮ ਵਿੱਚ ਮਿਲ ਕਰਕੇ, ਸਮਾਗੈ ਨਾਲ ਸਮਾਗਮ ਵਿੱਚ ਇਕੱਤਰਤਾ ਮਿਲ ਕਰਕੇ,
ਉਚਰਤ ਗੁਣ ਗੋਪਾਲ ਜਸ,
ਜਿਹੜੇ ਉਚਰਦੇ ਆ Kirtan ਚ ਪਾ ਕੇ ਗੋਪਾਲ ਦੇ ਗੁਣਾਂ ਨੂੰ ਜਸ Kirtan ਗਾਉਂਦੇ ਹਨ, ਸਹਿਜੇ ਵੀ ਉਚਾਰਦੇ ਹਨ।
ਦੂਰ ਤੇ ਜਮ ਭਾਗੈ।
ਉਹ ਜਿੱਥੇ ਜੈ ਸਾਧੂ ਗੋਬਿੰਦ ਭਜਨ Kirtan ਨਾਨਕ ਨੀਤ, ਨਾ ਹੋਣਾ ਧੂਣੈ ਛੁਟੈ ਨਿਰਤਨ ਜਾਈਓ ਦੂਤ, ਦੂਰੋਂ ਹੀ ਜਮ ਭੱਜ ਜਾਂਦੇ ਹਨ। ਨਾਮ ਸੁਣਿਆ ਜਮ ਦੂਰੋਂ ਭਾਗੈ, ਮਤ ਮਾਰੇ ਹਰਜੂ ਬੇਪਰਵਾਹ ਹੋਏ। ਨੇੜੇ ਨਹੀਂ ਆ ਸਕਦੇ ਉਹਨਾਂ ਦੇ ਜਮਦੂਤ ਵੀ, ਤੇ ਜੰਮਣ ਮਰਨ ਵੀ ਦੂਰੋਂ ਹੀ ਨਿਵਰਤ ਹੋ ਜਾਂਦਾ ਹੈ।
RAM ਨਾਮ ਜੋ ਜਨ ਜਪੈ,
ਜੋ ਰਾਮ ਪਰਮੇਸ਼ਰ ਦੇ ਨਾਮ ਦੇ ਤਾਂ ਇੱਕ ਚਿੱਤ ਹੋ ਕੇ ਜਪਦੇ ਐ, ਰਾਤ ਨੇ ਜਿਨ੍ਹਾਂ ਦਾ ਮਨ ਸਦਾ ਗਿਆਨ ਅਵਸਥਾ ਹੀ ਜਾਗ ਆਇਆ ਹੈ, ਉਹਨਾਂ ਤੇ ਕੋਈ ਤੰਤਰ ਤਿੰਨ ਚਾਰ ਚੀਜ਼ਾਂ ਲਾ ਕੇ ਜ਼ਹਿਰੀਲੀਆਂ ਪਾ ਕੇ ਉਹਨਾਂ ਨੂੰ ਸਦਾਈ ਕਰਨਾ ਚਾਹੇ, ਮਾਰਨਾ ਚਾਹੇ, ਇਹ ਉਹਨਾਂ ਤੇ ਤੰਤਰ ਨਹੀਂ ਕਿਸੇ ਦਾ ਚੱਲ ਸਕਦਾ।
ਅਨਦਿਨ ਸਦ ਜਾਗੈ। ਤੰਤ ਮੰਤ ਨਹਿ ਜੋ ਹੋਈ,
ਅਤੇ ਮੰਤਰ ਕਿਸੇ ਕਰਕੇ ਕਿਸੇ ਮੰਤਰ ਦੇ ਨਾਲ ਵੀ ਉਹ ਵੱਸ ਨਹੀਂ ਕਰ ਸਕਦੇ ਉਹਨਾਂ ਨੂੰ, ਤੇ ਜੋ ਹੀ ਤਾੜ ਨਹੀਂ ਸਕਦੇ ਕਿਸੇ ਪ੍ਰਕਾਰ। ਤਾੜ ਕੇ ਕਈਆਂ ਦਾ ਤਰਾਟਕ ਸਾਧਿਆ ਹੁੰਦਾ, ਤਰਾਟਕ ਨਾਲ ਤਾੜ ਕੇ ਉਹਨੂੰ ਵੱਸ ਕਰ ਲੈਂਦੇ ਹੈ, ਉਹਨਾਂ ਤੇ ਤਰਾਟਕ ਦਾ ਜ਼ੋਰ ਵੀ ਨਹੀਂ ਚੱਲਦਾ ਕਿਸੇ ਪ੍ਰਕਾਰ ਦਾ।
ਤਿਤ ਚਾਖ ਨਾ ਲਾਗੈ।
ਇਸ ਪੁਰਖ ਦੇ ਤਾਈਂ ਚਾਖ ਨਿਗਾਹ ਡੈਣ ਆਦਿਕਾਂ ਦੀ ਵੀ ਨਹੀਂ ਲੱਗਦੀ। ਚਕਸ਼ੂ ਨੇਤਰਾਂ ਕਰਕੇ ਨਿਗਾਹ ਪਾ ਕੇ ਕਾਲਜਾ ਨਿਆਣਿਆਂ ਦਾ ਕਹਿੰਦੇ ਲੋਕ ਪਿੱਛੇ ਡੈਣਾਂ ਕੱਢ ਲੈਂਦੀਆਂ ਸੀ, ਇਉਂ ਨਿਗਾਹ ਤੇ ਹੁਕਮ ਨਹੀਂ ਲੱਗਦੀ ਹੈ। ਤੰਤ ਤਿੰਨ ਗੁਣਾਂ ਦੇ ਤੰਤਰ ਵੀ ਨਹੀਂ ਉਹਨਾਂ ਨੂੰ ਚਿੰਬੜਦੇ। ਮੰਤਰ ਕਾਮ ਕ੍ਰੋਧ ਆਦਿਕਾਂ ਦੇ ਮੋਹਣ ਤਾਪਣ ਵਸੀਕਰਨ ਉਦਮਾਦਨ ਉਦਚਾਟ ਆਦਿਕ ਵੀ ਮੰਤਰ ਨਹੀਂ ਪਾਉਂਦੇ। ਤੇ ਨਹੀਂ ਜੋਹੀ ਉਹਨਾਂ ਦੇ ਤਾਈਂ ਕੋਈ ਦੁਸ਼ਮਣ ਵੀ ਤਾੜ ਨਹੀਂ ਸਕਦਾ ਹੈ। ਤੇ ਤਿਤ ਚਾਖ ਨਾ ਲਾਗੇ, ਉਹਨਾਂ ਨੂੰ ਮਾਇਆ ਰੂਪੀ ਡੈਣ ਦੀ ਚਾਖ ਦ੍ਰਿਸ਼ਟੀ ਵੀ ਨਹੀਂ ਲੱਗਦੀ ਹੈ।
ਰਹਾਉ। ਕਾਮ ਕ੍ਰੋਧ ਮਦ ਮਾਨ ਮੋਹ,
ਉਹਨਾਂ ਦੇ ਕਾਮ ਦਾ ਫੁਰਨਾ, ਕ੍ਰੋਧ ਆਦਿਕ, ਮਦ ਹੰਕਾਰ ਆਦਿਕ, ਮਾਨ ਆਦਿਕ, ਮੋਹ ਆਦਿਕ ਜਿੰਨੇ ਹਨ।
ਬਿਨਸੇ ਅਨੁਰਾਗੈ।
ਅਨੁਦਵੈਤ ਦਾ ਜਿਹੜਾ ਰਾਗ ਪ੍ਰੇਮ ਹੈ, ਇਹ ਅਨੁਰਾਗ ਹੈ ਵਾਹਿਗੁਰੂ ਦੇ ਪ੍ਰੇਮ ਕਰਕੇ ਸਾਰੇ ਹੀ ਨਾਸ ਹੋ ਗਏ ਉਹਨਾਂ ਦੇ ਨੂੰ ਨਿਰੰਤਰ।
ਆਨੰਦ ਮਗਨ ਰਸ ਰਾਮ ਰੰਗ,
ਰਾਮ ਦੇ ਰਸ ਪ੍ਰੇਮ ਕਰਕੇ ਉਹਨਾਂ ਨੂੰ ਐਸਾ ਆਨੰਦ ਪ੍ਰਾਪਤ ਹੋਇਆ, ਆਨੰਦ ਸਰੂਪ ਵਿੱਚ ਮਸਤੀ ਹੋ ਗਏ ਹਨ।
ਨਾਨਕ ਸਰਨਾਗੈ।
ਇਸ ਪ੍ਰਕਾਰ ਜਿਹੜੇ ਸ਼ਰਨ ਆਗਤ ਪ੍ਰਾਪਤ ਹੋਏ ਹਨ, ਉਹਨਾਂ ਨੂੰ ਫਲ ਪ੍ਰਾਪਤ ਹੋਇਆ, ਗੁਰੂ ਸਾਹਿਬ ਜੀ ਕਹਿੰਦੇ ਹਨ।